ਜਿਹੜੇ ਉਸ ਵੇਲੇ ਸਾਨੂੰ ਕਹਿੰਦੇ ਸੀ ਕਿ ਇਹਨਾਂ ਨੂੰ ਤਖਤ ਤੇ ਜਾ ਕੇ ਸਾਰੀ ਗੱਲ ਸਵੀਕਾਰ ਕਰਨੀ ਚਾਹੀਦੀ ਹੈ ਅਸੀਂ ਤੇ ਝੋੜੀ ਚ ਪਾ ਲਿਆ ਤੇ ਹੁਣ ਜਿਹੜੀ ਸਾਜ਼ਿਸ਼ ਸ਼ੁਰੂ ਹੋਈ ਹੈ ਮੈਂ ਤੁਹਾਡੇ ਨਾਲ ਉਹ ਸਾਂਝੀ ਕਰਨ ਲੱਗਿਆ ਕਿ ਕਾਂਗਰਸ ਦਾ ਜਿਹੜਾ ਗ੍ਰਹਿ ਮੰਤਰੀ ਸੀ ਸੁਖਜਿੰਦਰ ਸਿੰਘ ਰੰਧਾਵਾ ਕੱਲ ਉਹਨੇ ਮੁੱਖ ਮੰਤਰੀ ਨੂੰ ਚਿੱਠੀ ਲਿਖੀ ਆ ਆਪ ਪ੍ਰੈਸਰਾਂ ਦੇ ਵੀਰ ਬੈਠੇ ਆ ਉਹਦੀ ਫੇਸਬੁੱਕ ਹੁਣੇ ਚੈੱਕ ਕਰ ਲਓ ਉਹਦੇ ਉੱਤੇ ਉਹ ਚਿੱਠੀ ਉਹਦੀ ਮੌਜੂਦ ਹੈ ਕੀ ਲਿਖ ਰਿਹਾ ਮੁੱਖ ਮੰਤਰੀ ਸਾਹਿਬ ਨੂੰ ਕਹਿੰਦਾ ਜੀ ਤੁਸੀਂ ਆਸਟ੍ਰੇਲੀਆ ਗਏ ਸੀ ਮੈਨੂੰ ਬੜੀ ਚਿੰਤਾ ਲੱਗੀ ਸੀ ਕਿ ਟਾਈਮ ਨਿਕਲ ਚਲਿਆ ਦੋ ਹਫ਼ਤੇ ਹੋ ਗਏ ਸਰਦਾਰ ਸੰਵੀਰ ਸਿੰਘ ਬਾਦਲ ਨੇ ਸਾਰਾ ਕੁਝ ਮੰਨ ਲਿਆ ਫਟਾਫਟ ਬਹਿਬਲ ਕਲਾ ਦਾ ਤੇ ਕੋਟਕਪੂਰੇ ਦਾ ਕੇਸ ਉਹਦੇ ਤੇ ਦਰਜ ਕਰ ਮੈਂ ਇਹਨਾਂ ਲੋਕਾਂ ਨੂੰ ਪੁੱਛਣਾ ਚਾਹੁੰਦਾ ਕਿ ਕੋਈ ਬਾਣੀ-ਬੋਟੀ ਸੰਗ ਸ਼ਰਮ ਕੋਈ ਬਾਣੀ-ਬੋਟੀ ਬਰਿਆਦਾ ਦਾ ਗਿਆਨ ਹੈ ਤੁਹਾਨੂੰ ਐਸੇ ਕਰਕੇ ਅਸੀਂ ਕਹਿੰਦੇ ਸੀ ਬਾਰ-ਬਾਰ ਸਿੱਖ ਸਹਿਬਾਨ ਨੂੰ ਜਾ ਕੇ ਬੇਨਤੀ ਕਰਦੇ ਸੀ ਇਹਨਾਂ ਲੋਕਾਂ ਨੇ ਫੇਰ ਜਾ ਕੇ ਜੋ ਅਸੀਂ ਅਕਾਲ ਤਖਤ ਸਾਹਿਬ ਤੇ ਕਵਾਂਗੇ ਉਹਦਾ ਦੂਜੇ ਪਾਸੇ ਅਦਾਲਤਾਂ ਦੇ ਵਿੱਚ ਜਾ ਕੇ ਫਾਇਦਾ ਠਾਉਣ ਦੀ ਕੋਸ਼ਿਸ਼ ਕਰਨੀ ਮਹਰਨਦਾਵਾ ਸਾਹਿਬ ਤੁਹਾਨੂੰ ਯਾਦ ਕਰਾਉਣ ਲੱਗਿਆ ਆ ਵੀ ਇੱਕ ਹੁਕਮਨਾਮਾ ਆਦੇਸ਼ ਆ ਸ੍ਰੀ ਅਕਾਲ ਤਖਤ ਸਾਹਿਬ ਦਾ 212004 ਨੂੰ ਪਾਸ ਕੀਤਾ ਹੋਇਆ ਏ ਮੈਂ ਹੁਣ ਸੰਗਤ ਦੇ ਵਿੱਚ ਪੜਨ ਲੱਗਿਆ ਤੇ ਤੁਸੀਂ ਹੱਥ ਖੜੇ ਕਰਕੇ ਦੱਸਣਾ ਕਿ ਜੋ ਗੋਜ ਰੰਧਾਵੇ ਨੇ ਕੀਤਾ ਇਹ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਦੀ ਉਹ ਵਗਿਆ ਹੈ ਕਿ ਨਹੀਂ ਹੈ ਇਹ ਤੁਸੀਂ ਦੱਸਣਾ ਮੈਂ ਬਾਅਦ ਵਿੱਚ ਕਹਰਾ ਲਾਵਾਂਗਾ ਫਿਰ ਹੱਥ ਖੜੇ ਕਰਕੇ ਦੱਸਿਓ ਕਿ ਕੀ ਇਹਨਾਂ ਲੋਕਾਂ ਨੂੰ ਹੁਣ ਸ੍ਰੀ ਅਕਾਲ ਤਖਤ ਸਾਹਿਬ ਤੇ ਸਦਿਆ ਨਹੀਂ ਜਾਣਾ ਚਾਹੀਦਾ ਰੂਪ ਦੇ ਵਿੱਚ ਆਪਾਂ ਨੇ ਮੰਨ ਕਰਨੀ ਇਹ ਉਹ ਲੋਕ ਹੈ ਜਿਨ੍ਹਾਂ ਨੇ ਜਦੋਂ ਕਾਸ਼ਟਕ ਸਾਹਿਬ ਦੇ ਉੱਤੇ ਫੌਜਾਂ ਚੜੀਆਂ ਸੀ ਤੇ ਇਹਨਾਂ ਦੇ ਪਿਤਾ ਉਹਨਾਂ ਦਾ ਸਵਾਗਤ ਕੀਤਾ ਸੀ ਇੰਦਰਾ ਗਾਂਧੀ ਦਾ ਧੰਨਵਾਦ ਕੀਤਾ ਸੀ ਇਹਨਾਂ ਲੋਕਾਂ ਦੇ ਦੱਡੂ ਵੰਡੇ ਸੀ ਇਸੇ ਕਰਕੇ ਅਸੀਂ ਕਹਿੰਦੇ ਸੀ ਕਿ ਇਹ ਸਾਜਸ਼ਾ ਚੱਲਣਗੀਆਂ ਔਰ ਆਰਨਾਵੇ ਦੀ ਚਿੱਠੀ ਅੱਜ ਸਾਰੇ ਤੁਸੀਂ ਫੇਸਬੁੱਕ ਤੋਂ ਪੜ੍ਹ ਲਿਆ ਹੋ ਇਹ ਸਾਜ਼ਿਸ਼ਾ ਸ਼ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਦੇ ਖਿਲਾਫ ਅਕਾਲ ਤਖਤ ਸਾਹਿਬ ਦੀ ਮर्यादा ਦੇ ਉਲਟ ਹੋ ਕੇ ਇਹ ਚੀਜ਼ਾਂ ਹੁਣ ਫੇਰ ਚੱਲਣ ਲੱਗ ਪਈਆਂ ਇਹ ਹੁਕੂਮਨਾਮਾ ਕੀ ਹੈ ਸ੍ਰੀ ਅਕਾਲ ਤਖਤ ਸਾਹਿਬ ਦੇ ਧਿਆਨ ਵਿੱਚ ਆਇਆ ਹੈ ਕਿ ਗੁਰਦੁਆਰਾ ਸਹਿਬਾਨ ਦੇ ਪ੍ਰਬੰਧਾਂ ਅਤੇ ਦੂਸਰੇ ਧਾਰਮਿਕ ਤੇ ਸਿੱਖ ਸਮਾਜਿਕ ਭਾਵਨਾਵਾਂ ਵਿੱਚ ਮਤਭੇਦਾਂ ਸੰਬੰਧੀ ਚੱਲ ਰਹੇ ਅਦਾਲਤੀ ਕਚਮਿਆਂ ਵਿੱਚ ਸੰਬੰਧਿਤ ਧਿਰਾਂ ਵੱਲੋਂ ਸਮੇਂ-ਸਮੇਂ ਸ਼੍ਰੀ ਅਕਾਲਪਤੀ ਸਾਹਿਬ ਵੱਲੋਂ ਜਾਰੀ ਕੀਤੇ ਗਏ ਨਿਰਦੇਸ਼ਾਂ ਨੂੰ ਅਗਾਜ਼ਤਾ ਵਿੱਚ ਪੇਸ਼ ਕੀਤਾ ਜਾ ਰਿਹਾ ਹੈ ਇਹ ਹਕੂਮਤ ਸਮੂਹ ਸਿੱਖ ਸੰਗਤਾਂ ਨੂੰ ਵਿਦਿਤ ਕੀਤਾ ਜਾਂਦਾ ਹੈ ਕਿ ਸ਼੍ਰੀ ਅਕਾਲਪਤੀ ਸਾਹਿਬ ਵੱਲੋਂ ਭੇਜੇ ਗਏ ਪੱਤਰਾਂ ਨਿਰਦੇਸ਼ਾਂ ਆਦ ਨੂੰ ਅਦਾਲਤਾਂ ਵਿੱਚ ਪੇਸ਼ ਨਾ ਕੀਤਾ ਜਾਵੇ ਸਮੂਹ ਸਿਕ ਸੰਗਤਾਂ ਇਸ ਤੇ ਸਖਤੀ ਦੇ ਨਾਲ ਅਮਲ ਕਰਨ ਇਹ 2 1 4 ਦਾ ਗਿਆਨੀ ਜਗENDER ਸਿੰਘ ਜੀ ਵਿਦਵਾਨਤੀ ਜਦੋਂ ਜਥੇਦਾਰ ਸਾਹਿਬ ਸਨ ਇਹ ਉਹਨਾਂ ਦਾ ਲਿਖਤੀ ਆਦੇਸ਼ ਹੈ ਸ਼੍ਰੀ ਹਰਿਕਾਟਕ ਸਾਹਿਬ ਤੋਂ ਤੇ ਹੁਣ ਹੱਥ ਖੜੇ ਕਰਕੇ ਦੱਸੋ ਕਿ ਜਿਹੜੀ ਕੱਲ ਚਿੱਠੀ ਜਿਹੜੀ ਰੰਧਾਵੇ ਨੇ ਦਿੱਖੀ ਐ ਇਹ ਜਿਹੜਾ ਛੜੀ ਅਕਾਲ ਤਖਤ ਸਾਹਿਬ ਦੀ ਪ੍ਰਕਿਰਿਆ ਉਹਦਾ ਮੈਸੂਜ ਹੈ ਕਿ ਨਹੀਂ ਮੈਂ ਜਕਾਰਾ ਲਾਉ ਲੱਗਿਆ ਜਿਹੜੇ ਹੱਕ ਦੇ ਵਿੱਚ ਉਹ ਦੋਨੇ ਹੱਥ ਕਰੋਂ ਤੇ ਇਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੁਣ ਕਿ ਨਹੀਂ ਬੋਲੇ ਸੋਨਹਾਲ ਸਾਜਿਸ਼ ਇੱਕ ਪਾਸੇ ਨਹੀਂ ਚੱਲਦੀ ਜਿਵੇਂ ਨਸੀ ਐਲਾਨ ਕੀਤਾ ਰੱਖੇ ਮਾਗੀ ਦੇ ਮੌਕੇ ਤੇ ਸਾਡੀ ਕਾਨਫਰੰਸ ਹੋਏਗੀ ਤੇ ਇੱਕ ਆਈਏਐਸ ਅਫਸਰ ਨੇ ਉਸ ਦਿਨ ਟਵੀਟ ਕੀਤਾ ਬੜਾ ਸੀਨੀਅਰ ਚੀਫ ਸੈਕਟਰੀ ਲੈਵਲ ਦੇ ਪੱਧਰ ਦਾ ਅਫਸਰ ਰਟਾਇਰ ਹੋਇਆ ਮੈਂ ਨਾ ਤਾਂ ਨਹੀਂ ਲੈਂਦਾ ਪਰ ਉਸੇ ਦਿਨ ਉਹਨੇ ਟਵੀਟ ਕਰਕੇ ਇਲੈਕਸ਼ਨ ਕਮਿਸ਼ਨ ਨੂੰ ਵੀ ਭੇਜਿਆ ਉਹਨੂੰ ਟੈਗ ਕਰਕੇ ਸਰਦਾਰ ਹਰਜਿੰਦਰ ਸਿੰਘ ਧਾਮੀ ਪ੍ਰਧਾਨ ਸਾਹਿਬ ਸ਼ਰਮਣੀ ਕਮੇਟੀ ਨੂੰ ਵੀ ਭੇਜਿਆ ਕਾਨਫਰੰਸਾਂ ਦਾ ਅੱਜ ਇੱਥੇ ਕਈ ਹੋ ਰਹੀਆਂ ਪਰ ਉਹਨਾਂ ਨੇ ਟਵੀਟ ਵਿੱਚ ਕੀ ਪਿਆ ਤੇ ਫਟਾਫਟ ਚੈੱਕ ਕਰ ਇਲੈਕਸ਼ਨ ਕਮਿਸ਼ਨ ਕਿ ਜਿਹੜੀ ਇਹ ਕਾਨਫਰੰਸ ਆ ਇਹਦੇ ਤੇ ਖਰਚਾ ਸ਼੍ਰੋਮਣੀ ਕਮੇਟੀ ਤਾਂ ਨਹੀਂ ਕਿਤੇ ਕਰ ਰਹੀ ਆ ਮੈਂ ਧਨਵਾਦ ਕਰਦਾ ਸਾਰੇ ਜ਼ਿਲ੍ਹੇ ਦਾ ਪ੍ਰਧਾਨ ਸਾਹਿਬ ਪ੍ਰੀਤਿੰਦਰ ਸਿੰਘ ਵੀ ਬਿੱਟੂ ਜੀ ਵੀ ਇਸ਼ਾਰੀ ਪ੍ਰਧਾਨ ਸਾਰੀ ਜਥੇਬੰਦੀ ਬੈਠੀ ਹੈ ਕਿ ਸਾਰਾ ਇਹ ਸਥਾਨਿਕ ਜਥੇਬੰਦੀਆਂ ਨੇ ਆਪ ਮੈਨੇਜ ਕੀਤਾ ਪਰ ਇਹ ਮੀਟਿੰਗ ਕਿਉਂ ਜਾਣੇ ਸ਼ੁਰੂ ਹੋਏ ਇਹ ਇਕੱਲੇ ਸ਼੍ਰੋਮਣੀ ਇਕੱਲੇ ਦਲ ਖਿਲਾਫ ਕਿਉਂ ਜਾਣੇ ਸ਼ੁਰੂ ਹੋਏ ਕੋਈ ਬੀਜੇਪੀ ਦੇ ਖਿਲਾਫ ਨਹੀਂ ਕਰਦਾ ਕੋਈ ਕਾਂਗਰਸ ਦੇ ਖਿਲਾਫ ਨਹੀਂ ਕਰਦਾ ਕੋਈ ਦੂਜੇ ਵੀ ਹੈਗੇ ਸਾਡੇ ਭਾਈ ਕੋਈ ਉਹਨਾਂ ਦੇ ਖਿਲਾਫ ਨਹੀਂ ਕਰਦਾ ਕਿਉਂਕਿ ਖਾਤਮ ਕਰਨਾ ਤੇ ਉਹ ਸਿਰਫ ਸ਼ਰੋਮਣੀ ਅਕਾਲੀ ਦਰ ਨੂੰ ਕਰਨਾ ਇਸ ਕਰਕੇ ਸਾਰਾ ਦਿਨ ਲੱਭਦੇ ਰਹਿੰਦੇ ਆ ਕਿ ਕਿਤੇ ਨਾ ਕਿਤੇ ਕੋਈ ਨਾ ਕੋਈ ਗੱਲ ਲਪੇ ਤੇ ਸ਼੍ਰੋਮਣੀ ਅਕਾਲੀ ਦਲ ਦੀ ਮਾਨਤਾ ਰੱਦ ਕਰਾ ਦिए ਸਾਰਾ ਖਤਰਾ ਇਹਨਾਂ ਲੋਕਾਂ ਨੂੰ ਸ਼੍ਰੋਮਣੀ ਅਕਾਲੀ ਦਲ ਤੋਂ ਮਿਲਿਆ ਇਸੇ ਕਰਕੇ ਭਰਾਓ ਅਸੀਂ ਤੇ ਪਹਿਲੇ ਦਿਨੀ ਮਨ ਬਣਾ ਲਿਆ ਸੀ ਕਿ ਸਵਾਲ ਹੀ ਨਹੀਂ ਪੈਦਾ ਹੁੰਦਾ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਤੋਂ ਅਕਾਲੀ ਦਲ ਇੱਕ ਬਿਣੀ ਮੀਟਰ ਵੀ ਇਧਰ ਉਧਰ ਹੋ ਜੇ ਪਰ ਜਿਹੜੀ ਸੱਤ ਮੈਂਬਰੀ ਕਮੇਟੀ ਦੀ ਅਸੀਂ ਅਰਜ਼ੋਈ ਕਰਦੇ ਸੀ ਉਹ ਸਿਰਫ ਵੇਸੇ ਕਰਕੇ ਕਰਦੇ ਸੀ ਕਿ ਸਾਨੂੰ ਪਤਾ ਕਿ ਜਿਸ ਦਿਨ ਇਸ ਰੂਪ ਦੇ ਵਿੱਚ ਅਸੀਂ ਇਸ ਗੱਲ ਨੂੰ ਸਵੀਕਾਰ ਕੀਤਾ ਤੇ ਆ ਜਿਹੜੇ ਸਾਡੇ ਖਿਲਾਫ ਲਿਖ ਕੇ ਜਿਹਨਾਂ ਇਹਨਾਂ ਦਾ ਇੱਕ ਬੰਦਾ ਤਾਂ ਭਾਜਪੀ ਦੇ ਦਫਤਰ ਦਿੱਲੀ ਬੈਠਾ ਹੀ ਰਹਿੰਦਾ। ਬਈ ਅਕਾਲੀ ਗੱਲ ਨੂੰ ਗਲਤੀ ਕਰਨ ਦਿਓ। ਅਸੀਂ ਉਦੋਂ ਹੀ ਚਿੱਠੀ ਭੇਜਾਂਗੇ। ਤੇ ਇਹਨਾਂ ਦੀ ਤੂੰ ਮਾਨਤਾ ਉੱਥੇ ਇਲੈਕਸ਼ਨ ਕਮਿਸ਼ਨ ਦੇ ਕੋਲੇ ਫੋਨ ਕਰਾ ਕੇ ਰੱਦ ਕਰ ਦੇ। ਅੱਗੇ ਸੇਮ ਸੇਮਾਂ ਦੀ ਕਰਾਤੀ ਸਿੰਬਲ। ਉਹਨਾਂ ਦਾ ਸਿੰਬਲ ਫ੍ਰੀਜ਼ ਹੋ ਗਿਆ। ਅੱਗੇ ਸ਼ਰਤਪਾਰ ਦਾ ਕਰਾਤਾ। ਉਹਦਾ ਸਿੰਪਲ ਫ੍ਰੀਜ ਹੋ ਗਿਆ ਤੇ ਇੱਥੇ ਹੁਣ ਸਾਰੀ ਜਿਹੜੀ ਜੋਰ ਲੱਗਿਆ ਹੋਇਆ ਕਿ ਸ਼ਰੋਮਣੀ ਅਕਾਲੀ ਦਲ ਨੂੰ ਕਿਵੇਂ ਮਾਨਤਾ ਰੱਦ ਕਰਾਉਣੀ ਇਸ ਕਰਕੇ ਭਰਾਓ ਅਮੈਦਾ ਅੱਜ ਫੇਰ ਸਾਰੀ ਲੀਡਰਸ਼ਿਪ ਦੀ ਹਾਜ਼ਰੀ ਚ ਕਹਿੰਦਾ ਕਿ ਅਸੀਂ ਸਿਰਫ ਬੇਨਤੀ ਕਰਕੇ ਜੋ ਲੀਗਲ ਪੋਜੀਸ਼ਨ ਸੀ ਕਿਉਂਕਿ ਸਾਡੇ ਤੇ ਬੜੇ ਬਿਆਨ ਦੇਣਗੇ ਸੱਤ ਮੈਂਬਰੀ ਕਮੇਟੀ ਦੀ ਸੱਤ ਮੈਂਬਰੀ ਕਮੇਟੀ ਸਾਡੇ ਸਿਰ ਮੱਥੇ ਲੇਕਿਨ ਤੁਸੀਂ ਇਹ ਕਿਉਂ ਨਹੀਂ ਜਾ ਕੇ ਕਹਿੰਦੇ ਕਿ ਸਾਡੀ ਵੀ ਪਾਰਟੀ ਦੀ ਸੱਤ ਮੈਂਬਰੀ ਕਮੇਟੀ ਬਣਾਓ ਕੋਈ ਗਿਆ ਆ ਕਿਨੇ ਇੱਥੇ ਕਾਨਫਰੰਸਾਂ ਕਰ ਰਿਹਾ ਕਿਸੇ ਇੱਕ ਨੇ ਵੀ ਸ਼ਰਧਾ ਪ੍ਰਗਟ ਕੀਤੀ ਕਿ ਸਾਡੀ ਪਾਰਟੀ ਤੇ ਵੀ ਸੱਤ ਮੈਂਬਰੀ ਬਣਾ ਦਿਓ ਕੀ ਗੱਲ ਤੁਸੀਂ ਇਕਾਲਤਕ ਸਾਹਬ ਤੋਂ ਦੂਰ ਲੈਣਾ ਚਾਹੁੰਦੇ ਆ ਆ ਜਿਹੜੇ ਰੰਧਾਵਾ ਸਾਹਿਬ ਤਾਂ ਵੀ ਆਜ ਠਿਕਾਉਣੀ ਲੱਗੀ ਤੁਸੀਂ ਆ ਰਾਜੇ ਬੜੰਗ ਨੂੰ ਸਾਈਨ ਕਰਕੇ ਭੇਜਨੇ ਚਾਹੀਦੇ ਸੀ ਕਿ ਸਾਡੀ ਵੀ ਬਣਾਓ ਜੰਨੀਆਂ ਪੰਜਾਬ ਦੇ ਵਿੱਚ ਸਾਰੀਆਂ ਪਾਰਟੀਆਂ ਦੀਆਂ ਯੂਨਿਟਾਂ ਸਾਰੀਆਂ ਚਾਹ ਉਹ ਲਿਖ ਕੇ ਦਿਓ ਲੇਕਨ ਨਹੀਂ ਦੇਣਗੇ ਕਿਉਂਕਿ ਇਹਨਾਂ ਨੂੰ ਪਤਾ ਕਿ ਕਾਨੂੰਨ ਇਸ ਗੱਲ ਦੀ ਇਜਾਜ਼ਤ ਨਹੀਂ ਦਿੰਦਾ ਇਸ ਕਰਕੇ ਭਰਾਓ ਮਨ ਦੇ ਵਿੱਚ ਕੋਈ ਗੱਲ ਨਾ ਰੱਖਿਓ ਹੋਰ ਵੀ ਅਸੀਂ ਸਿੰਘ ਸਾਹਿਬ ਨੂੰ ਇਹੀ ਕਿਹਾ ਕਿ ਕੋਈ ਕਿਸੇ ਤਰ੍ਹਾਂ ਦੀ ਆਸੀਂ ਅਕਾਲ ਤਖਤ ਦੇ ਹੁਕਮ ਤੋਂ ਬਾਹਰ ਨਹੀਂ ਜਾਣਾ ਲੇਕਿਨ ਇਹ ਜਿਹੜੀਆਂ ਵੱਡੀਆਂ ਸਾਜ਼ਸ਼ਾ ਸਾਡੇ ਖਿਲਾਫ ਚੱਲ ਰਹੀਆਂ ਇਹ ਵੀ ਮੈਂ ਤੁਹਾਨੂੰ ਬੇਨਤੀ ਕਰਦਾ ਕਿ ਜੇ ਇਹ ਸਰਦਾਰ ਜਗਵੀਰ ਸਿੰਘ ਬਾਦਲ ਤੇ ਗੋੜੀ ਚਲਾਉਣ ਵਾਸਤੇ ਲਿਖ ਸਕਦੇ ਐ ਤੇ ਇਹ ਇਲੈਕਸ਼ਨ ਕਮਿਸ਼ਨ ਤੋਂ ਸਾਡੇ ਖਿਲਾਫ ਲਿਖਣ ਨੂੰ ਇਹਨਾਂ ਨੇ ਪਾਜ ਨਹੀਂ ਆਉਣਾ ਇਸ ਕਰਕੇ ਭਰਾਓ ਹੁਣ ਤਗੜੇ ਹੋ ਜਾਓ ਪਾਰਟੀ ਦੀ ਭਰਤੀ ਮਹਿਮ ਸ਼ੁਰੂ ਕਰੋ ਅੱਜ ਦਾ ਜਿਹੜਾ ਤੁਹਾਡਾ ਇਕੱਠ ਹੈ ਬੈ ਸਮਝਾ ਕੇ ਇਹ ਸਾਰਿਆਂ ਸਾਡੇ ਜਿੰਨੇ ਪੰਜਾਬ ਦੇ ਵਿੱਚ ਸਾਡੀਆਂ ਵਿਰੋਧੀ ਧਿਰਾਂ ਨੇ ਇਹ ਅੱਜ ਦਾ ਇਕੱਠ ਉਹਨਾਂ ਦੀਆਂ ਅੱਖਾਂ ਖੋਲ ਕੇ ਰੱਖ ਦੇਗਾ ਕਿ ਭਾਵੇਂ ਜਿੰਨਾ ਮਰਜੀ ਜ਼ੋਰ ਲਾ ਲਓ ਗਰੂਤੀ ਬਖਸ਼ ਜਿੰਨੀ ਦੇਰ ਸਾਡੇ ਸਿਰ ਤੇ ਆ ਕੋਈ ਵੀ ਸ਼ਰੋਮਣੀ ਅਕਾਲੀ ਦਲ ਨੂੰ ਖਤਮ ਨਹੀਂ ਕਰ ਸਕਦਾ ਪਰ ਆਪਸ ਢੇਰੀ ਨਾ ਟਾਇਆ ਕਰੋ ਇਹਨਾਂ ਦੀਆਂ ਸਾਜਸ਼ਾਡ ਨੂੰ ਸਮਝਿਆ ਕਰੋ ਇੱਕ ਇੱਕ ਗੱਲ ਤੋਂ ਸचेत ਹੋ ਕੇ ਤੇ ਫਿਰ ਆਪਾਂ ਅੱਗੇ ਵਧਣਾ ਤੇ ਫਿਰ 2027 ਦੇ ਵਿੱਚ ਆਪਣਾ ਰਾਜ ਭਾਗ ਬਣਾਉਣਾ ਸਮਾਂ ਜ਼ਿਆਦਾ ਹੋ ਗਿਆ ਬਹੁਤ ਬਹੁਤ ਸੰਗਤ ਦਾ ਧੰਨਵਾਦ